ਸਰ, ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਕਾਰਵਾਈ ਕੀਤੀ ਹੈ, ਕਿਸ ਮਾਮਲੇ 'ਚ?
ਇਹ ਗੁਰਦੇਵ ਸਿੰਘ ਬੇਬੀ ਜਿਹੜੇ ਹੈਗੇ ਨੇ, ਇਹਨਾਂ ਦੇ ਘਰ ਦੇ ਅਸੀਂ ਜਿਹੜਾ freezing order Government of India, ਜਿਹੜੀ ਕੰਪੀਟੈਂਟ ਅਥਾਰਟੀ ਨੇ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ 30 ਲੱਖ ਰੁਪਏ ਦੀ ਇਹਨਾਂ ਦੀ ਘਰ ਦੀ ਪ੍ਰਾਪਰਟੀ ਹੈ ਔਰ 7 ਲੱਖ ਦੀ ਇਹਨਾਂ ਦੀ ਜਿਹੜੀ ਕਾਰ ਹੈ ਉਹਨੂੰ ਫਰੀਜ਼ ਕੀਤਾ ਸੀਗਾ। ਉਹਦੇ ਆਰਡਰ ਜਿਹੜੇ ਹੈਗੇ ਸਾਨੂੰ ਪਿਛਲੇ ਮਹੀਨੇ, ਮਤਲਬ ਇਸੇ ਮਹੀਨੇ 12 ਤਰੀਕ ਨੂੰ ਸਾਨੂੰ ਜਿਹੜੇ ਹੈਗੇ ਆ ਉਹ ਆਰਡਰ ਹੋਏ ਆ ਤੇ ਉਹਦੇ ਵਿੱਚ ਅਸੀਂ ਇਹਨਾਂ ਦੇ ਅੱਜ ਘਰ ਦੇ ਸਾਹਮਣੇ ਬੋਰਡ ਲਗਾ ਕੇ ਸੂਚਨਾ ਲਗਾਈ ਹੈ ਕਿ ਇਹ ਪ੍ਰਾਪਰਟੀ ਜਿਹੜੀ ਹੈਗੀ ਆ ਇਹਨੂੰ ਫਰੀਜ਼ ਕੀਤਾ ਜਾ ਚੁੱਕਾ ਗਵਰਨਮੈਂਟ ਆਫ ਇੰਡੀਆ ਦੇ ਆਰਡਰ ਨੰਬਰ 700 ਦੇ ਨਾਲ, ਔਰ ਹੁਣ ਇਹ ਪ੍ਰਾਪਰਟੀ ਜਿਹੜੀ ਹੈਗੀ ਆ ਇਹਨੂੰ ਕੋਈ ਖਰੀਦ ਨਹੀਂ ਸਕਦਾ, ਨਾ ਹੀ ਵੇਚ ਸਕਦੇ।
ਇਹ ਕੀ ਮਾਮਲਾ ਸੀ ਇਹ ਕਿਸ ਮਾਮਲੇ?
ਇਹ ਜਲਾਲਾਬਾਦ ਦਾ ਇੱਕ ਓਲਡ ਕੇਸ ਸੀਗਾ ਜਿਹਦੇ ਵਿੱਚ ਗੁਰਦੇਵ ਬੇਬੀ ਜਿਹੜੇ ਸੀਗੇ ਉਹ ਵੀ ਉਹਦੇ ਵਿੱਚ ਬੁੱਕ ਹੋਏ ਸੀਗੇ। ਉਹ ਜਿਹੜੀ ਇਹ ਪ੍ਰਾਪਰਟੀ ਹੈਗੀ ਹੈ ਮਤਲਬ ਡਰੱਗ ਦੇ ਵਸੀਲਿਆਂ ਤੋਂ ਬਣਾਈ ਹੋਈ ਪ੍ਰਾਪਰਟੀ ਹੈਗੀ ਹੈ, ਡਰੱਗ ਦੇ ਪੈਸਿਆਂ ਨਾਲ ਬਣਾਈ ਹੋਈ ਪ੍ਰਾਪਰਟੀ ਹੈਗੀ ਹੈ, ਜਿਹਦੇ ਵਿੱਚ ਕਾਰ ਵੀ ਹੈ ਤੇ ਔਰ ਇਹ ਜਿਹੜਾ ਘਰ ਹੈ, ਇਹ ਘਰ ਗਲੀ ਨੰਬਰ 11 ਦੇ ਵਿੱਚ ਜਿਹੜਾ ਘਰ ਹੈਗਾ ਲਖਨ ਕੇ ਪੱਡੇ, ਤੇ ਉਹਨਾਂ ਦੇ ਇਸ ਘਰ ਨੂੰ ਜਿਹੜਾ ਪ੍ਰਾਪਰਟੀ ਸੀਜ਼ ਕੀਤੀ ਹੈ ਤੇ ਉਹਦਾ ਅਸੀਂ ਅੱਜ ਨੋਟਿਸ ਬੋਰਡ ਜਿਹੜਾ ਹੈਗਾ ਮੈਂ ਤੇ SHO Subhanpur ਨਾਲ ਵਿਦ ਟੀਮ ਅਸੀਂ ਜਿਹੜੀ ਹੈ ਗਵਰਨਮੈਂਟ ਆਫ ਇੰਡੀਆ ਦੇ ਆਰਡਰ ਨੂੰ ਇਹਨਾਂ ਦੇ ਘਰ ਦੇ ਸਾਹਮਣੇ ਫਲੈਕਸ ਦੇ ਉੱਤੇ ਚਿਪਕਾ ਦਿੱਤਾ ਔਰ ਇਹਨਾਂ ਨੂੰ ਉਹਦੀ ਸੂਚਨਾ ਦੇ ਦਿੱਤੀ ਹੈ ਤੇ ਇਹ ਹੁਣ ਇਹ ਪ੍ਰਾਪਰਟੀ ਜਿਹੜੀ ਹੈਗੀ ਗਵਰਨਮੈਂਟ ਦੀ ਪ੍ਰਾਪਰਟੀ ਹੋ ਗਈ ਹੈ, ਇਹਨੂੰ ਇਹ ਵੇਚ ਨਹੀਂ ਸਕਦੇ, ਨਾ ਹੀ ਇਹਨੂੰ ਇਹ ਖਰੀਦ ਸਕਦਾ ਕੋਈ।
ਅੱਗੇ ਕੀ ਕਾਰਵਾਈ ਕੀਤੀ ਜਾ ਰਹੀ?
ਔਰ ਇਹਦੀ ਪ੍ਰਾਪਰਟੀ ਜਿਹੜੀ ਹੈਗੀ ਹੁਣ ਜੋ ਅੱਗੇ ਲੀਗਲ ਪ੍ਰੋਸੀਜਰ ਹੈਗਾ ਆ ਗਵਰਨਮੈਂਟ ਦਾ, ਉਹਦੇ ਮੁਤਾਬਕ ਉਹ ਅਡਾਪਟ ਹੋਣਾ ਆ ਤੇ ਜੋ ਹੁਣ ਤੱਕ ਦੀ ਸਾਡੀ ਜੋ ਕਾਰਵਾਈ ਬਣਦੀ ਸੀ ਉਹ ਅੱਜ ਅਸੀਂ ਇਹਨਾਂ ਦੀ ਕਰ ਦਿੱਤੀ ਹੈ। 37 ਲੱਖ ਰੁਪਏ ਦੀ ਟੋਟਲ ਅਮਾਉਂਟ ਹੈਗਾ।